ਜਿਹੜੇ ਬਾਲੀਵੁੱਡ ਦੇ ਐਕਟਰ ਇੱਕ ਫਿਲਮ ਕਰਨ ਲਈ ਕਰੋੜਾਂ ਦੀ ਫੀਸ ਲੈਂਦੇ ਆ, ਫਿਲਮ ਵੀ ਛੱਡੋ, ਇੱਕ ਐਡ ਕਰਨ ਲਈ ਕਰੋੜਾਂ ਦੀ ਫੀਸ ਲੈਂਦੇ ਆ, ਉਹ ਐਕਟਰਾਂ ਨੂੰ ਪਤਾ ਨਹੀਂ ਕਿਸ ਚੀਜ਼ ਦਾ ਘਾਟਾ ਹੋ ਜਾਂਦਾ ਕਿ ਉਹਨਾਂ ਨੂੰ ਉਸ ਤਰੀਕੇ ਦੀਆਂ ਐਡਸ ਵੀ ਕਰਨੀਆਂ ਪੈਂਦੀਆਂ ਜੋ ਲੋਕਾਂ ਨੂੰ ਪਸੰਦ ਹੀ ਨਹੀਂ ਆਉਂਦੀਆਂ, ਤੇ ਉਹ ਕੰਪਨੀਆਂ ਉਹਨਾਂ ਤੋਂ ਐਡਸ ਕਰਵਾ ਰਹੀਆਂ ਜੋ ਆਪਣੇ ਫਾਇਦੇ ਵਾਸਤੇ ਕਿਸੇ ਵੀ ਤਰੀਕੇ ਨਾਲ ਲੋਕਾਂ ਨੂੰ ਗੁੰਮਰਾਹ ਵੀ ਕਰ ਸਕਦੀਆਂ। ਕੌਣ ਨੇ ਉਹ ਐਕਟਰਸ ਜੋ ਕਰੋੜਾਂ ਦੀ ਉਹ ਐਡ ਕਰ ਰਹੇ ਨੇ ਤੇ ਕਿਸ ਤਰੀਕੇ ਦੀ ਐਡ ਕਰ ਰਹੇ ਹੈ ਤੇ ਕਿਉਂ ਉਹਨਾਂ ਨੂੰ ਇੱਕ ਨੋਟਿਸ ਜਾਰੀ ਹੋਇਆ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ। ਤਾਂ ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਜ਼ਰੂਰ ਦੇਖਿਓ ਤਾਂ ਕਿ ਆਪਾਂ ਪੂਰੀ ਵੀਡੀਓ 'ਚ ਸਮਝ ਸਕੀਏ ਕਿ ਪੂਰਾ ਮਸਲਾ ਕੀ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਜਾਂ ਫੋਲੋ ਜ਼ਰੂਰ ਕਰਿਓ ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ। ਗੁਟਕਾ ਪਾਨ ਮਸਾਲਿਆਂ ਦੀ ਐਡ ਕਰਨ ਵਾਲੇ ਉਹ ਕਰੋੜਪਤੀ ਐਕਟਰਸ Ajay devgan, Shah Rukh Khan ਤੇ ਟਾਈਗਰ ਸ਼ਰਾਫ, ਤੇ ਹੁਣ Akshay Kumar ਵੀ ਉਹਨਾਂ 'ਚ ਰਲ ਚੁੱਕਿਆ। ਉਹ ਪਾਨ ਮਸਾਲਿਆਂ ਦੀ ਐਡ ਕਰਨ ਵਾਲੇ ਐਕਟਰਸ ਜੋ ਫਿਲਮਾਂ ਦੇ ਕਰੋੜਾਂ ਰੁਪਏ ਲੈਂਦੇ ਆ, ਇੱਕ ਐਡ ਕਰਨ ਦੇ ਕਰੋੜਾਂ ਰੁਪਏ ਲੈਂਦੇ ਆ, ਉਹ ਹੁਣ ਉਹ ਐਡਸ ਵੀ ਕਰ ਰਹੇ ਆ ਜੋ ਐਡਸ ਨਾ ਤਾਂ ਲੋਕਾਂ ਨੂੰ ਪਸੰਦ ਆ ਰਹੀਆਂ, ਤੇ ਇਹਨਾਂ ਐਕਟਰਸ ਦੇ ਖਿਲਾਫ ਜੋ ਇਸ ਤਰ੍ਹਾਂ ਦੀ ਐਡ ਕਰਦੇ ਆ ਉਹਨਾਂ ਦੀ ਸ਼ਿਕਾਇਤਾਂ ਲੋਕਾਂ ਨੇ ਵੀ ਬਹੁਤ ਕੀਤੀਆਂ, ਤੇ ਹੁਣ ਗੌਰਮੈਂਟ ਵੀ, ਸਰਕਾਰ ਵੀ ਇਹਨਾਂ ਐਕਟਰਸ ਨੂੰ ਨੋਟਿਸ ਜਾਰੀ ਕਰ ਚੁੱਕੀ ਹੈ। ਟੀਵੀ ਜਦੋਂ ਆਪਾਂ ਦੇਖ ਰਹੇ ਹੁੰਦੇ ਆ ਜਾਂ YouTube ਆਪਾਂ ਦੇਖ ਰਹੇ ਹੁੰਦੇ ਆ, ਉਹਨਾਂ 'ਚ ਐਡਸ ਚੱਲਦੀਆਂ ਤੇ ਉਹਨਾਂ 'ਚ ਇੱਕ ਐਡ ਇਹ ਵੀ ਚੱਲਦੀ ਹੈ ਕਿ ਉਹ ਐਕਟਰਸ ਗੁਟਕਾ ਪਾਨ ਮਸਾਲਾ ਪ੍ਰਮੋਟ ਕਰ ਰਹੇ ਆ ਜੋ ਕਦੇ ਇਹ ਐਡ ਜ਼ਰੂਰ ਕਰ ਚੁੱਕੇ ਹੋਣੇ ਕਿ ਆਪਾਂ ਨੂੰ ਨਸ਼ਿਆਂ ਤੋਂ ਬਚਣਾ ਚਾਹੀਦਾ ਹੈ, ਆਪਾਂ ਨੂੰ ਸ਼ਰਾਬ ਨਹੀਂ ਪੀਣੀ ਚਾਹੀਦੀ, ਆਪਾਂ ਜੋ ਫਿਲਮਾਂ 'ਚ ਦਿਖਾਉਂਦੇ ਆ ਉਹ ਚੀਜ਼ਾਂ ਅਸਲ ਜ਼ਿੰਦਗੀ 'ਚ ਨਹੀਂ ਕਰਨੀਆਂ ਚਾਹੀਦੀਆਂ। ਤੇ ਹੁਣ ਉਹੀ ਐਕਟਰ ਇਹ ਗੁਟਕਾ ਪਾਨ ਮਸਾਲਾ ਪ੍ਰਮੋਟ ਕਰ ਰਹੇ ਆ। ਤੇ ਇੱਕ ਐਡ ਆਪਾਂ ਦੇਖਦੇ ਹਾਂ Vimal pan masala ਦੀ, ਜੋ ਐਡ Shah Rukh Khan ਵੀ ਕਰ ਰਿਹਾ ਹੈ, Akshay Kumar ਵੀ ਕਰ ਰਿਹਾ ਹੈ ਤੇ ਜਿਸ ਐਡ ਨੂੰ ਟਾਈਗਰ ਸ਼ਰੋਫ ਵੀ ਕਰ ਰਿਹਾ ਹੈ। ਕਰੋੜਾਂ ਰੁਪਏ ਇਹ ਬੰਦੇ ਲੈ ਰਹੇ ਹੈ ਤੇ ਉਹ ਜਿਹੜਾ ਪ੍ਰੋਡਕਟ ਹੈ ਉਹ ਹੈ ਸਿਰਫ ਪੰਜ ਰੁਪਏ ਦਾ। ਤੇ ਹੁਣ ਸੋਚੋ ਪੰਜ ਰੁਪਏ ਦਾ ਪ੍ਰੋਡਕਟ ਕਿੰਨਾ ਕਰੋੜਾਂ ਰੁਪਏ ਕਮਾ ਰਿਹਾ ਹੋਊਗਾ ਇਹਨਾਂ ਐਕਟਰਸ ਦੇ ਥਰੂ, ਤਾਂ ਹੀ ਇਹਨਾਂ ਐਕਟਰ ਨੂੰ ਕਰੋੜਾਂ ਰੁਪਏ ਦੇ ਕੇ ਵੀ ਮੁਨਾਫਾ ਕਮਾਇਆ ਜਾ ਰਿਹਾ ਹੈ। ਤੇ ਜੋ ਇਹਨਾਂ ਐਕਟਰਸ ਨੂੰ ਨੋਟਿਸ ਜਾਰੀ ਕੀਤਾ ਗਿਆ ਉਸ 'ਚ ਇਹ ਵੀ ਕਿਹਾ ਗਿਆ ਕਿ ਤੁਸੀਂ ਜੋ ਐਡ ਕਰ ਰਹੇ ਹੋ ਉਸ 'ਚ ਕਿਹਾ ਗਿਆ ਕਿ ਦਾਣੇ ਦਾਣੇ 'ਚ ਕੇਸਰ ਦਾ ਸਵਾਦ। ਹੁਣ ਜੋ ਨੋਟਿਸ ਜਾਰੀ ਕੀਤਾ ਗਿਆ ਉਸ 'ਚ ਲਿਖਿਆ ਗਿਆ, ਸ਼ਿਕਾਇਤ ਜਿਹਨੇ ਕੀਤੀ ਹੈ ਉਹਨਾਂ ਨੇ ਇਹ ਪੁੱਛਿਆ ਕਿ ਜੇ ਦਾਣੇ ਦਾਣੇ 'ਚ ਕੇਸਰ ਦਾ ਸਵਾਦ ਹੈ, ਇਹ ਸੱਚ ਕਿਵੇਂ ਹੋ ਸਕਦਾ ਹੈ? ਕਿਉਂਕਿ ਇੱਕ ਕਿਲੋ ਕੇਸਰ ਦੀ ਕੀਮਤ ਬਾਜ਼ਾਰ 'ਚ ਲੱਖਾਂ ਰੁਪਏ ਹੈ ਤੇ ਜੇ ਪੰਜ ਰੁਪਏ ਦੇ ਪਾਊਚ 'ਚ ਦਾਣੇ ਦਾਣੇ 'ਚ ਕੇਸਰ ਦਾ ਸਵਾਦ ਹੈ ਤਾਂ ਇੰਨਾ ਕੇਸਰ ਇਸ 'ਚ ਆਇਆ ਕਿਵੇਂ? ਜਾਂ ਤਾਂ ਤੁਸੀਂ ਬੁੱਧੂ ਬਣਾ ਰਹੇ ਹੋ ਜਾਂ ਕਿਸੇ ਤਰੀਕੇ ਨਾਲ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ। ਤੇ ਇਹ ਨੋਟਿਸ ਜਾਰੀ Ajay devgan, Akshay Kumar, Shah Rukh Khan ਸਭ ਨੂੰ ਹੋ ਚੁੱਕਿਆ, ਜਿਹ 'ਚ ਟਾਈਗਰ ਸ਼ਰੋਫ ਵੀ ਹੈ। ਤੇ ਇਹ ਇੱਕ ਤਰੀਕੇ ਨਾਲ ਵਧੀਆ ਗੱਲ ਵੀ ਹੈ ਕਿਉਂਕਿ ਪੈਸੇ ਪਿੱਛੇ ਕਿਸੇ ਵੀ ਤਰੀਕੇ ਦੀ ਐਡ ਕਰ ਦੇਣਾ ਇਹ ਤਾਂ ਕੋਈ ਜਾਇਜ਼ ਗੱਲ ਨਹੀਂ ਹੋਈ। ਤੇ ਜੋ ਇਹਨਾਂ ਐਕਟਰਸ ਨੂੰ ਨੋਟਿਸ ਜਾਰੀ ਹੋਇਆ ਉਸ ਬਾਰੇ ਤੁਸੀਂ ਕੀ ਕਹਿੰਦੇ ਹੋ, ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਤੇ ਹੋਰ ਐਵੇਂ ਦੀਆਂ ਨਵੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਾਂ ਫੋਲੋ ਜ਼ਰੂਰ ਕਰੋ। ਤੇ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ ਇੱਕ ਹੋਰ ਨਵੇਂ ਟੌਪਿਕ ਦੇ ਨਾਲ।